ਇੱਥੋਂ ਦੀਆਂ ਵੀ ਪੰਚਾਇਤੀ ਚੋਣਾਂ ਕਰਕੇ ਹੁਣ ਜਿਹੜਾ ਨਾ ਅੜਫਸ ਵੀ ਸ਼ੁਰੂ ਹੋ ਜਾਣੀ ਹੈ ਤੇ ਸਾਰੇ ਕੰਮ ਸ਼ੁਰੂ ਹੋਏ।
ਉਹ ਗਾਣਾ ਵੀ ਨਾ, ਚੱਲ ਪਿੰਡ ਗੇੜਾ ਲਾ ਆਉਂਦੇ, ਮੈਨੂੰ ਬੜਾ ਪਿਆਰਾ ਲੱਗਦਾ ਉਹ।
ਹਾਂ ਹਾਂ, ਬਿਲਕੁਲ ਬਿਲਕੁਲ।
ਮੈਂ ਸ਼ਨੀ ਐਤਵਾਰ ਫਿਰ ਉਹ ਜ਼ਰੂਰ ਮੈਂ ਰੀਲ ਰੂਲ ਜੀ ਬਣਾ ਲੈਂਦਾ ਹੁੰਦਾ ਉਹਦੇ ਤੇ।
ਜੀ ਜੀ ਜੀ, ਉਹ ਬੜਾ ਸੋਹਣਾ ਗਾਣਾ ਹੈ ਸੱਚੀ ਮੁੱਚੀ।
ਹਾਂਜੀ, ਚਲੋ ਪਿੰਡ ਗੇੜਾ ਲਾ ਲੈਂਦੇ ਹਾਂ।
ਤੇ ਆਪਾਂ ਪਿੰਡ ਗੇੜਾ ਲਾ ਕੇ ਆਈਏ। ਇੱਕ ਤਾਂ ਮੈਂ ਇੱਕ ਖਬਰ ਵੀ ਅੱਜ ਪੜ੍ਹੀ ਕਿ ਇੱਥੇ ਫਕਰਸਰ ਪਿੰਡ ਆ, ਉਹਨਾਂ ਨੇ ਤਾਂ ਭਾਈ ਸਰਬਸੰਮਤੀ ਨਾਲ ਆਪਦਾ ਸਰਪੰਚ ਚੁਣ ਵੀ ਲਿਆ, ਸ਼ੁਰੂਆਤ ਕਰ ਵੀ ਦਿੱਤੀ ਹੈ।
ਇੰਨੇ ਖੇੜੇ ਢਾਣੀਆਂ ਤੇ ਵੀ ਚੁਣਿਆ ਗਿਆ ਜੀ।
ਜੀ ਹਾਂ, ਤਾਂ ਸ਼ੁਰੂਆਤ ਇਹ ਵੀ ਹੋ ਗਈ ਹੈ, ਇਹ ਵੀ ਸੋਹਣੀ ਗੱਲ ਹੈ।
ਇਹ ਸਾਡੇ ਏਰੀਏ 'ਚ ਕਹਿ ਲਓ ਕਿ ਦੋ ਸਰਬਸੰਮਤੀਆਂ ਸਾਹਮਣੇ ਆਈਆਂ, ਪਰ ਫਕਰਸਰ 'ਚੋਂ ਸਰਬਸੰਮਤੀ ਸਾਹਮਣੇ ਆਉਣੀ, ਕਿਉਂਕਿ ਉਹ ਪਿੰਡ 'ਚ ਪਾਰਟੀਬਾਜੀ ਅੱਛੀ ਹੈ।
ਹਾਂ, ਬਿਲਕੁਲ ਬਿਲਕੁਲ। ਜੀ।
ਕਾਂਗਰਸੀ ਘਰ ਵੀ ਤਗੜੇ ਆ, ਅਕਾਲੀ ਵੀ ਹੈਗੇ, ਹੁਣ ਤੇ ਆਮ ਆਦਮੀ ਪਾਰਟੀ ਵਾਲੇ ਵੀ ਹੋਣਗੇ।
ਹੂੰ ਹੂੰ। ਬਿਲਕੁਲ, ਪਰ ਇਹੋ ਜਿਹੇ ਮਾਹੌਲ 'ਚ ਤਾਂ ਫਿਰ ਉਦੋਂ ਵੀ ਸੋਹਣੀ ਗੱਲ ਹੈ ਜੀ।
ਤਾਂ ਚਲੋ ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ।
ਓਵਰਆਲ ਕੀ ਮਾਹੌਲ ਹੈ ਜੀ ਹੁਣ, ਕਿਹੜੇ ਕਿਹੜੇ ਬੰਦੇ ਸਰਪੰਚ ਹੀ ਲੜ ਸਕਦੇ ਆ ਤੇ ਕਿਹੜਿਆਂ ਨੂੰ ਕੋਈ ਇੱਦਾਂ ਵੀ ਕੋਈ ਹੈ ਨਿਯਮ ਕੋਈ ਬਣੇ ਹੋਏ? ਕਰਜ਼ੇ ਕੁਰਜ਼ੇ ਦਾ ਵੀ ਕਹਿੰਦੇ ਵੀ ਇਹਨਾਂ ਨੇ ਕੋਈ ਹੱਦਬੰਦੀ ਕੀਤੀ ਹੈ ਇਸ ਵਾਰੀ।
ਨਹੀਂ, ਕਰਜ਼ਾ ਤਾਂ ਦੇਖੋ ਗੱਲ ਇਹ ਆ ਕਿ ਡਿਫਾਲਟਰ ਹੈ ਜਿਹੜਾ, ਉਹ ਤੇ ਨਹੀਂ ਇਲੈਕਸ਼ਨ ਲੜੇਗਾ, ਸਾਫ਼ ਹੈ, ਸਪਸ਼ਟ ਆ।
ਜੀ। ਹੂੰ।
ਇੱਕ ਉਹ ਚੁੱਲ੍ਹੇ ਟੈਕਸ ਦਾ ਵੀ ਬੜਾ ਰੌਲਾ ਪੈਂਦਾ ਹੁੰਦਾ ਇੱਥੇ, ਤੇ ਬੜਾ ਸਿਆਪਾ ਹੁੰਦਾ ਜੀ।
ਜੀ।
ਉਹ ਸਾਡੇ ਨਾਨਕੇ ਇੱਕ ਵਾਰੀ ਇਲੈਕਸ਼ਨ ਲੜ ਰਹੇ ਸੀਗੇ ਤੇ ਮਾਰੋ ਮਾਰ ਮਾਰੋ ਮਾਰ, ਤੇ ਬਈ ਅਸੀਂ ਵੀ ਗਏ ਉੱਥੇ, ਮਾਮੇ ਸਾਡੇ ਇਲੈਕਸ਼ਨ ਲੜ ਰਹੇ ਆ।
ਹੂੰ। ਜੀ, ਗੱਡੀਆਂ ਗੁੱਡੀਆਂ ਲੈ ਕੇ ਜਾਈਦਾ ਫਿਰ।
ਅਗਲੇ ਅਗਲਿਆਂ ਨੇ ਨਹੀਂ, ਗੱਡੀਆਂ ਗੁੱਡੀਆਂ ਉਦੋਂ ਸਾਡੇ ਕੋਲ ਕਿੱਥੇ ਹੁੰਦੀਆਂ, ਉਦੋਂ ਟਰੱਕਾਂ ਟਰੁੱਕਾਂ ਤੇ ਚੜ੍ਹਨ ਵਾਲੇ ਬੰਦੇ ਸੀ।
ਜੀ। ਚਲੋ, ਵੱਡੀਆਂ ਗੱਡੀਆਂ ਲੈ ਕੇ।
ਤੇ ਗਏ, ਅਗਲਿਆਂ ਨੇ ਰਾਤੋਂ ਰਾਤ ਨਾ ਥੋੜ੍ਹੀ ਥੋੜ੍ਹੀ ਉਹ ਸ਼ਾਮਲਾਟ ਉਹਨਾਂ ਦੇ ਨਾਮ ਕਰਾਤੀ, ਸਵੇਰ ਨੂੰ ਕਾਗਜ਼ ਰੱਦ ਹੋ ਗਏ। ਮੈਂ ਕਿਹਾ ਲੈ ਲਓ ਸ਼ਾਮਲਾਟ ਮਾਲਕੇ। ਤੇ ਮੈਂ ਉੱਥੋਂ ਸਵੇਰੇ ਬੱਸ ਚੜ੍ਹਿਆ, ਮੈਂ ਕਿਹਾ ਮੈਂ ਆਪਦੇ ਪਿੰਡ ਜਾ ਕੇ ਹੁਣ ਸਰਪੰਚੀ ਦੀ ਵੋਟ ਪਾਣਾ, ਕੋਈ ਵੋਟ ਦੂਜਾ ਨਾ ਪਾ ਜਾਵੇ। ਤੇ ਉਹੀਓ ਗੱਲ ਹੋਈ ਮੇਰੀ, ਆਉਂਦੇ ਨੂੰ ਦੂਜਾ ਵੋਟ ਪਾ ਗਿਆ ਕੋਈ।
ਹੂੰ, ਸਹੀ ਗੱਲ ਹੈ, ਇਹ ਵੀ ਰੌਲਾ। ਲਓ, ਦੋਨੇ ਪਾਸੇ ਰਹਿ ਗਏ।
ਮੈਂ ਕਿਹਾ ਉੱਧਰੋਂ ਵੀ ਗਏ, ਉੱਧਰੋਂ ਨਾਨਕੇ ਵੀ ਰਹਿ ਗਏ ਤੇ ਉੱਧਰੋਂ ਵੋਟ ਪਾਉਣ ਤੋਂ ਮੈਂ ਵੀ ਰਹਿ ਗਿਆ, ਦਾਦਕਿਓਂ ਵੀ ਰਹਿ ਗਿਆ।
ਜੀ ਜੀ ਜੀ।
ਫਿਰ ਮੈਂ ਤੇ ਅੜ ਗਿਆ, ਮੈਂ ਕਿਹਾ ਮੈਂ ਤੇ ਵੋਟ ਪਾਉਣੀ ਆ ਭਾਈ। ਤੇ ਉਦੋਂ ਫਿਰ ਉਹ ਕਹਿੰਦੇ ਯਾਰ ਪਾ ਲੈਣ ਦਿਓ ਮੈਨੂੰ, ਮੈਨੂੰ ਕਿਸੇ ਹੋਰ ਦੀ ਪਵਾ ਦੇ।
ਜੀ। ਤੁਸੀਂ ਕਿਸੇ ਹੋਰ ਦੀ।
ਐਂ ਹੀ ਚੱਲਦਾ। ਮੈਂ ਉਦੋਂ ਫਿਰ ਥੋੜ੍ਹਾ ਜਿਹਾ ਕੰਮ ਚੱਲਦਾ ਸੀ, ਟੇਢਾ ਚੱਲਦਾ ਸੀ। ਮੈਂ ਕਿਹਾ ਮੈਂ ਤਾਂ ਵੋਟ ਪਾਊਂਗਾ ਆਪਦੀ, ਮੈਂ ਤਾਂ ਬਈ ਉਂਗਲ ਤੇ ਨਿਸ਼ਾਨੀ ਜੀ ਲਵਾਉਣੀ ਆ।
ਜੀ ਜੀ। ਹੂੰ ਹੂੰ ਹੂੰ। ਜੀ।
ਸੋ ਇਹ ਕਹਾਣੀਆਂ ਦੇਖੋ, ਇੱਕ ਤੇ ਇਹ ਆ ਕਿ ਜਿੱਦਾਂ ਹੁਣ ਮੰਨ ਲਓ ਸ਼ਾਮ ਸ਼ੂਮ ਲਾਟ ਜੇ ਕਿਸੇ ਨੇ ਨੱਪੀ ਆ, ਉਹਦੇ ਨਾਂ ਤੇ ਬੋਲਦੀ ਚੜ੍ਹਦੀ ਆ ਜਾਂ ਜਿੱਦਾਂ ਵੀ ਆ, ਤਾਂ ਗਿਆ ਉਹ।
ਜੀ। ਜੀ ਜੀ।
ਇੱਕ No Dues Certificate ਹੁੰਦਾ ਕਿ ਤੁਸੀਂ ਕੋਈ ਦੇਣਦਾਰੀ ਤਾਂ ਨਹੀਂ ਦੇਣੀ। ਐਤਕੀ ਇਹ ਕੀ ਕਰ ਰਹੇ ਆ, ਆ ਟ੍ਰਿਬਿਊਨ ਚੋਂ ਮੈਂ ਪੜ੍ਹ ਰਿਹਾ ਸੀਗਾ ਕਿ ਮਤਲਬ ਜਿੱਦਾਂ ਕੋਈ ਸਾਬਕਾ ਸਰਪੰਚ ਹੈ, ਇਸ ਵਾਰੀ ਫੇਰ ਲੜ ਰਿਹਾ,
ਜੀ।
ਤਾਂ ਉਹਨੂੰ ਇਹ ਵੀ ਯਕੀਨੀ ਬਣਾਉਣਾ ਹੋਏਗਾ ਕਿ ਤੂੰ ਕੋਈ ਦੇਣਦਾਰੀ ਤੇ ਨਹੀਂ ਰੱਖਦਾ ਪੰਚਾਇਤੀ ਤੌਰ ਤੇ, ਕੋਈ ਤੇਰੇ ਵੱਲ ਬਕਾਇਆ ਤਾਂ ਨਹੀਂ।
ਜੀ। ਹੂੰ ਹੂੰ।
ਸੈਕੰਡ ਚੀਜ਼ ਇਹ ਆ ਸਾਹਿਬ ਕਿ ਬਾਈ ਤੁਸੀਂ ਆਪਣਾ ਰਿਕਾਰਡ ਜਮ੍ਹਾਂ ਕਰਵਾਇਆ ਕਿ ਨਹੀਂ।
ਜੀ।
ਤੇ ਇਸ ਤਰ੍ਹਾਂ ਹੀ ਆ ਕਿ No Dues Certificate ਜੇ ਨਹੀਂ, ਮਤਲਬ ਕਿ ਕੋਈ ਇਸ ਤਰ੍ਹਾਂ ਦਾ ਵੇ ਕਿ ਹਲਫਨਾਮਾ ਵੀ ਦਿੱਤਾ ਜਾ ਸਕਦਾ। ਉਸ ਤੋਂ ਬਾਅਦ ਕਹਿ ਲਓ ਕਿ ਫਿਰ ਇੱਕ ਵੈਰੀਫਿਕੇਸ਼ਨ ਹੋਏਗੀ, ਉਸ ਤੋਂ ਬਾਅਦ ਮਤਲਬ ਕਿ ਪ੍ਰੋਸੈਸ ਚੱਲੇਗਾ।
ਹੂੰ ਹੂੰ ਜੀ
ਯਾਨੀ ਕੁੱਲ ਮਿਲਾ ਕੇ ਸ਼ਰਤਾਂ ਕਾਫੀ ਸਖਤ ਨੇ, ਚੁੱਲ੍ਹਾ ਟੈਕਸ ਤੋਂ ਲੈ ਕੇ No Dues Certificate. ਪਿਛਲੀ ਵਾਰੀ ਇੱਕ ਚੀਜ਼ ਹੋਰ ਵੀ ਨਿਕਲੀ ਸੀਗੀ ਕਿ ਬਿਜਲੀ ਮਹਿਕਮੇ ਵਾਲਿਆਂ ਨੇ ਵੀ ਕਿਹਾ ਸੀਗਾ ਕਿ ਸਾਡੇ ਤੋਂ ਵੀ ਇੱਕ ਐਨ ਓ ਸੀ ਲਵੋ ਕਿ ਡਿਫਾਲਟ ਤਾਂ ਨਹੀਂ ਕੀਤਾ ਹੋਇਆ ਬੰਦਾ, ਇਹ ਡਿਫਾਲਟਰ ਤਾਂ ਨਹੀਂ ਹੈ।
ਜੀ ਐਨ ਓ ਸੀ ਲਓ ਜੀ ਹੂੰ
ਇਸ ਵਾਰੀ ਇੱਕ ਚੀਜ਼ ਹੋਰ ਵੀ ਦੇਖ ਰਹੇ, ਪਤਾ ਨਹੀਂ ਪਹਿਲਾਂ ਵੀ ਹੁੰਦੀ ਹੋਏਗੀ, ਮੈਂ ਤਾਂ ਕਦੇ ਕੋਈ ਇਲੈਕਸ਼ਨ ਲੜਿਆ ਨਹੀਂ ਮੈਂ ਆਪਣੀ ਜ਼ਿੰਦਗੀ 'ਚ, ਲੜਾਏ ਬਹੁਤ ਆ ਉਹਦਾ।
ਜੀ ਲੜਾਈ ਬਹੁਤ ਹੈ ਜੀ।
ਹਾਂਜੀ, ਆਹ ਲੜਾਏ ਆ ਕਿ ਉਹਨਾਂ ਪਿੱਛੇ ਲੜੇ ਵੀ ਬਹੁਤ ਆ। ਮੈਂ ਤਾਂ ਹੀ ਤਾਂ ਸਮਝਾਉਣਾ ਉਹਨਾਂ ਮੁੰਡਿਆਂ ਮੰਡਿਆਂ ਨੂੰ, ਅਸੀਂ ਬਹੁਤ ਇਹਨਾਂ ਪਿੱਛੇ ਲੜੇ ਆ ਬਈ, ਬੜੇ ਸਿਰ ਪਾੜੇ ਆ, ਪੜਵਾਏ ਆ ਇਹਨਾਂ ਪਿੱਛੇ, ਤੇ ਹੈ ਕੁਛ ਨਹੀਂ ਹੈ, ਵਰਤ ਕੇ ਉਹ ਫਿਰ ਯੂਜ਼ ਐਂਡ ਥਰੋ ਵਾਲਾ ਹਿਸਾਬ ਕਿਤਾਬ ਹੀ ਹੈ ਸਭ, ਕੁਛ ਨਹੀਂ ਹੈਗਾ, ਟਾਈਮ ਬਰਬਾਦ, ਪੈਸਾ ਬਰਬਾਦ, ਆਪਣਾ ਸਰੀਰ ਬਰਬਾਦ।
ਹੂੰ ਜੀ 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 ਥਰੋ ਵਾਲਾ ਕੰਮ, ਸਹੀ ਗੱਲ। ਬਸ ਇੱਕ ਦੀ ਗੱਡੀ ਤੇ ਉਹ ਲਿਖਿਆ ਜਾਂਦਾ ਸਟਿੱਕਰਾਂ ਨਾਲ ਸਰਪੰਚ ਸਾਹਿਬ ਹੈ ਨਾ, ਬਾਕੀ ਭੁੱਲ ਭੁਲਾ ਜਾਂਦੇ ਆ।
ਹਾਂਜੀ, ਤੇ ਉਹ ਪਿੱਛੇ ਪਤਾ ਨਹੀਂ ਉਹ ਸਟਿੱਕਰ ਜਿੱਦਾਂ ਬਣਦਾ ਤੇ ਪਤਾ ਨਹੀਂ ਕਿੰਨਿਆਂ ਦਾ ਮਾਸ, ਕਿੰਨਿਆਂ ਦਾ ਲਹੂ, ਕਿੰਨਿਆਂ ਦਾ ਪੈਸਾ, ਕਿੰਨਿਆਂ ਦਾ ਜ਼ੋਰ ਲੱਗਾ ਹੁੰਦਾ ਸਰ ਉਹ ਸਟਿੱਕਰ ਨੂੰ ਬਣਾਉਣ ਵਾਸਤੇ, ਕਿੰਨਿਆਂ ਦੀ ਮਿਹਨਤ ਲੱਗੀ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ। ਹੂੰ ਹੂੰ
ਤਾਂ ਗੱਲ ਇਹ ਆ ਕਿ ਸਾਹਿਬ ਕਿ ਹੁਣ ਇਹ ਵੀ ਐਤਕੀ ਸੁਣਨ ਨੂੰ ਮਿਲ ਰਿਹਾ ਕਿ ਸਾਰੇ ਬਿਊਰੇ ਦੇਣੇ ਪੈਣਗੇ, ਈਵਨ that ਕਿ ਪਤਨੀ ਦਾ ਵੀ, ਤੁਹਾਡੇ ਬੈਂਕ ਅਕਾਊਂਟ, ਬੀਮਾ ਪਾਲਿਸੀ, ਪ੍ਰਾਪਰਟੀ, ਸੋਨੇ ਦੀ ਇੱਟ, ਚਾਂਦੀ ਦੀ ਇੱਟ, ਹੀਰਾ ਜਵਾਹਰਾਤ, ਜੋ ਵੀ ਵਗੈਰਾ ਵਗੈਰਾ ਹੈਗਾ ਨਾ, ਉਹ ਸਾਰਾ ਤੁਹਾਨੂੰ ਇੱਕ ਡਿਟੇਲਡ ਇਨਫੋਰਮੇਸ਼ਨ ਦੇ ਜ਼ਰੀਏ ਦੇਣਾ ਪਏਗਾ।
ਜੀ ਹੂੰ ਜੋ ਵੀ ਹੈ ਜੀ ਜੀ ਜੀ। ਮੋਦੀ ਸਾਹਿਬ ਇੰਨੇ ਬਹਾਨੇ ਸਾਰੀ ਇਨਫੋਰਮੇਸ਼ਨ ਕਢਾ ਲੈਣੀ ਜਿਹੜੇ ਨੋਟ ਇੱਧਰ ਪਾਏ ਜਿੱਧਰ ਉੱਧਰ ਪਾਏ।
ਨਹੀਂ, ਇਨਫੋਰਮੇਸ਼ਨ ਤਾਂ ਦੇਖੋ ਹੁਣ ਗੱਲ ਇਹ ਆ ਕਿ ਮਾਨ ਸਾਹਿਬ ਤੇ ਪਹਿਲਾਂ ਕਹੀ ਜਾਂਦੇ ਆ ਕਿ ਮੈਂ ਖਾਣ ਐਤਕੀ ਦੇਣੇ ਨਹੀਂ ਹੈ, ਠੀਕ ਹੈ ਜੀ, ਤੇ ਕਹਿਣ ਦਾ ਮਤਲਬ ਕਿ ਢਾਈ ਸਾਲਾਂ ਦੇ ਦੌਰਾਨ ਜੇ ਕੋਈ ਖਾ ਚੁੱਕਾ ਹੋਇਆ ਤਾਂ ਉਹ ਤੇ ਹਜ਼ਮ ਹੈ ਫਿਰ।
ਹੂੰ ਜੀ ਆਹੋ, ਪਹਿਲਾਂ ਨੇ ਛੱਡੋ ਹੁਣ ਨਹੀਂ।
ਉਹ ਕਹਿੰਦੇ ਕਿ ਹੁਣ ਗਾਂਹ ਨਹੀਂ ਖਾਣ ਦੇਣੇ, ਤਾਂ ਚਲੋ ਬਈ ਉਹ ਦੇਖਦੇ ਹੁਣ ਅੱਗੇ ਕੀ ਬਣਦਾ। ਤਾਂ ਇਸ ਤਰ੍ਹਾਂ ਹੈ ਕਿ ਕਾਫੀ ਸ਼ਰਤਾਂ ਹੁੰਦੀਆਂ ਨੇ, ਤੇ ਇਸੇ ਕਰਕੇ ਕਾਗਜ਼ ਜਿਹੜੇ ਭਰਦੇ ਆ ਪੰਚ ਤੇ ਸਰਪੰਚ, ਉਹ ਲੀਗਲ ਐਕਸਪਰਟ ਦੇ ਜ਼ਰੀਏ ਹੀ ਭਰਦੇ ਆ।
ਜੀ ਹੂੰ
ਆਪ ਕੋਈ ਬੰਦਾ ਛੇਤੀ ਕਿਤੇ ਰਿਸਕ ਨਹੀਂ ਲੈਂਦਾ ਕਿਉਂਕਿ ਬਹੁਤ ਸਾਰੀਆਂ ਸ਼ਰਤਾਂ ਹੁੰਦੀਆਂ ਨੇ।
ਜੀ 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 ਜੀ
ਤਾਂ ਐਤਕੀ ਚੋਣਾਂ ਕੁਛ ਇਸ ਤਰ੍ਹਾਂ ਹੋਣਗੀਆਂ ਕਿ ਜੇ ਕੋਈ ਡਿਫਾਲਟਰ ਵਗੈਰਾ ਹੈਗਾ ਜਿਹਦੇ ਕੋਲ No Dues Certificate ਜਿਹੜਾ ਨਹੀਂ ਹੈਗਾ, ਤਾਂ ਉਹਦੇ ਵਾਸਤੇ ਔਖਾ ਹੋ ਜਾਏਗਾ ਥੋੜ੍ਹਾ ਜਿਹਾ।
ਜੀ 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 ਕਈ ਦੋਸਤ ਇੱਧਰ ਹੋਰ ਵੀ ਦੱਸ ਰਹੇ ਕਿ ਭਾਈ ਸਾਡੇ ਵੀ ਸਰਬਸੰਮਤੀ ਹੋ ਗਈ।
ਜੀ
ਪਿੰਦਰ ਜੀ ਕਹਿ ਰਹੇ ਨੇ ਬਰਨਾਲਾ ਕੋਲ ਹਰੀਗੜ੍ਹ ਪਿੰਡ ਇਹਨਾਂ ਦਾ, ਉੱਥੇ ਸਰਬਸੰਮਤੀ ਹੋ ਗਈ
ਹਾਂ, ਹਰੀਗੜ੍ਹ, ਹਰੀਗੜ੍ਹ ਉਹੀ ਆ ਜਿੱਥੇ ਨਹਿਰ ਆ ਲੰਘਦੀ, ਉਹੀ ਆ ਮੈਨੂੰ ਲੱਗਦਾ ਬਰਨਾਲੇ।
ਜੀ। ਇਧਰ ਕੁਲਦੀਪ ਕੌਰ ਜੀ ਕਹਿ ਰਹੇ ਕਿ ਤਰਨ ਤਾਰਨ ਦੇ ਚਾਲ ਇੱਥੇ ਵੀ ਕਹਿੰਦੇ ਸਰਬਸੰਮਤੀ ਹੋ ਗਈ ਹੈ। ਅਮਨ ਪਾਸੀ ਜੀ ਕਹਿ ਰਹੇ ਨੇ ਕਿ ਗੁਰਬਾਣੀ ਦੇ ਵਿੱਚ ਸਭ ਕੁਝ ਲਿਖਿਆ ਹੋਇਆ, ਤਪੋ ਰਾਜ ਰਾਜੋ ਨਰਕ। ਬਿਲਕੁਲ ਜੀ। ਜੱਟ ਔਨ ਫਾਇਰ ਜੀ ਇਹ ਵੀ ਦੱਸ ਰਹੇ ਕਿ ਚੁੱਲ੍ਹਾ ਟੈਕਸ ਜਿਹੜਾ ਅੱਸੀ ਕੁ ਰੁਪਈਏ ਹੁੰਦਾ ਤੇ ਉਹ ਬੀਡੀਓ ਦਫ਼ਤਰ ਆਪਾਂ ਜਮ੍ਹਾਂ ਕਰਾ ਸਕਦੇ ਹਾਂ। ਇੱਧਰ ਮਿੰਟੂ ਜੀ ਹਰਦੀਪ ਸਿੰਘ ਜੀ ਦਾ ਇੱਕ ਕਮੈਂਟ ਹੈ, ਉਹ ਕਹਿੰਦੇ ਕਿ ਸਰਕਾਰ ਦਾ ਬਹੁਤ ਬੁਰਾ ਹਾਲ ਹੈ ਤੇ ਵਾਈਫ ਇਹਨਾਂ ਦੇ ਕਹਿੰਦੇ ਕੋਈ ਪ੍ਰੈਗਨੈਂਸੀ ਦਾ ਟੈਸਟ ਚੱਲ ਰਿਹਾ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ, ਉਹ ਪਟਿਆਲਾ ਤੋਂ ਰੋਪੜ ਸੌ ਕਿਲੋਮੀਟਰ ਦੂਰ ਡਿਊਟੀ ਕਰਨ ਜਾਂਦੇ ਆ ਤੇ ਕਹਿੰਦੇ ਸੁਣਵਾਈ ਕੋਈ ਹੋ ਨਹੀਂ ਰਹੀ।
ਇਹ ਥੋੜ੍ਹਾ ਜਿਹਾ ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕੀਤੀ, ਤੁਸੀਂ ਪਹਿਲਾਂ ਇੱਕ
ਹਾਂਜੀ, ਨਹੀਂ, ਉਹ ਇਹ ਤੇ ਹੈ ਕਿ ਬਦਲੇ ਬਦਲੇ ਦੌਰ ਦੇ ਵਿੱਚ ਬਦਲੀਆਂ ਦੀ ਨੀਤੀ ਜਿਹੜੀ ਹੈ ਉਹ ਜੇ ਬਦਲੀ ਜਾਵੇ ਤੇ ਬਿਹਤਰ ਆ। ਮੇਰਾ ਇਹ ਮੰਨਣਾ ਹੈ ਕਿ ਜੋ ਸਾਡੀਆਂ ਧੀਆਂ ਭੈਣਾਂ ਜੌਬ ਕਰਦੀਆਂ ਨੇ ਉਹਨਾਂ ਨੂੰ ਬਿਲਕੁਲ ਘਰ ਦੇ ਨੇੜੇ ਪੋਸਟ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਦੇਖੋ ਸਿੱਧੀ ਗੱਲ ਹੈ, ਮੇਰੇ ਕੋਲ ਲਾਗ ਲਪੇਟ ਨਹੀਂ ਹੁੰਦਾ, ਉਹਨਾਂ ਨੂੰ ਮਹੀਨਾਵਾਰ ਸਮੱਸਿਆ ਵੀ ਆਉਣੀ ਆ, ਬੱਚਿਆਂ ਦੀ ਦੇਖਭਾਲ ਵੀ ਆ, ਉਹਨਾਂ ਦੀਆਂ ਸਰੀਰਕ ਸਮੱਸਿਆਵਾਂ ਸਾਡੇ ਤੋਂ ਵੱਖਰੀਆਂ ਨੇ ਮਰਦਾਂ ਤੋਂ, ਠੀਕ ਹੈ ਨਾ ਸਰ?
ਜੀ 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 ਹੂੰ ਜੀ ਵੱਖਰੀਆਂ ਨੇ, ਵੱਖਰੀਆਂ ਨੇ, ਬਿਲਕੁਲ ਜੀ। ਜੀ ਜੀ
ਤਾਂ ਪ੍ਰੈਗਨੈਂਸੀ ਵੀ ਹੋਣੀ ਹੈ, ਸਭ ਕੁਝ ਹੋਣਾ। ਉਸ ਦੇ ਮੱਦੇਨਜ਼ਰ ਮੈਂ ਤਾਂ ਕਹਿੰਦਾ ਕਿ ਓਵਰਆਲ ਪਾਲਿਸੀ ਦੇ ਵਿੱਚ ਜੋ ਵੀ ਮੁਲਾਜ਼ਮ ਤਬਕੇ ਵਾਸਤੇ ਉਹਦੇ ਵਿੱਚ ਬਦਲੀ 'ਚ ਖਾਸ ਤੌਰ ਤੇ ਔਰਤ ਨੂੰ ਤਰਜੀਹ ਦੇਣੀ ਚਾਹੀਦੀ ਹੈ, ਤੇ ਔਰਤ ਦੇ ਵਿੱਚ ਉਹ ਧੀ ਭੈਣ ਮੇਰੀ ਵੀ ਹੈ, ਤੁਹਾਡੀ ਵੀ ਹੈ, ਸਭ ਦੀ ਹੈ।
ਜੀ ਦੇਣੀ ਚਾਹੀਦੀ ਹੈ, ਬਿਲਕੁਲ ਸਭ ਦੀ ਹੈ ਜੀ, ਬਿਲਕੁਲ ਬਿਲਕੁਲ।
ਜੀ
ਇੱਧਰ ਹਰਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਅੱਜ ਸਾਡੇ ਪਿੰਡ ਇਕੱਠ ਹੋਇਆ ਤੇ ਇੱਕ ਬੰਦੇ ਨੇ ਕਹਿੰਦੇ ਸਰਪੰਚੀ ਲਈ ਵੀਹ ਲੱਖ ਰੁਪਏ ਪਿੰਡ ਨੂੰ ਦੇਣ ਲਈ ਕਿਹਾ। ਭਾਈ ਚੰਗੀ ਗੱਲ ਹੈ, ਫਿਰ ਤਾਂ ਸਰਬਸੰਮਤੀ ਹੋ ਜਾਣੀ ਚਾਹੀਦੀ ਹੈ ਜੀ, ਪਿੰਡ ਦਾ ਬਹੁਤ ਭਲਾ ਹੋ ਸਕਦਾ ਇਸ ਗੱਲ ਨਾਲ।
ਜੀ ਆਹ ਠੀਕ ਆ, ਜਿਹੜਾ ਕੋਈ ਇਸ ਤਰ੍ਹਾਂ ਦਿੰਦਾ ਤੇ ਬਈ ਵਧੀਆ ਗੱਲ ਆ। ਇੱਕ ਤੇ ਵੀਰ ਦਾ ਕਮੈਂਟ ਸੀਗਾ, ਸ਼ਾਇਦ ਵਿਕਰਮ ਜੀ ਨੇ ਸਾਡੇ ਦੋਸਤ, ਉਹ ਕਹਿ ਰਹੇ ਆ ਕਿ ਸਾਡੇ ਤੇ ਧੱਕੇ ਨਾਲ ਹੀ ਸਰਪੰਚ ਬਣ ਗਏ ਆ। ਤਾਂ ਇਹ ਹੁਣ ਕਿਹੜੇ ਬਣੇ ਆ, ਕਿਹੜੀ ਪਾਰਟੀ ਵਾਲੇ ਬਣੇ?
ਇਹ ਠੀਕ ਹੈ ਫਿਰ,
ਜੇ ਜੇ ਕੋਈ ਅਕਾਲੀ ਕਾਂਗਰਸੀ ਬਣ ਗਏ ਧੱਕੇ ਨਾਲ ਤੇ ਫਿਰ ਤੇ ਤੁਸੀਂ ਕਹਿ ਲਓ ਕਿ ਸਭ ਠੀਕ ਹੀ ਆ। ਜੇ ਇਹਨਾਂ ਦਾ ਬਣਿਆ ਤੇ ਤਦ ਵੀ ਠੀਕ ਆ, ਕਿਉਂਕਿ ਮਾਨ ਸਾਹਿਬ ਤੇ ਹਜੇ ਕੱਲ ਪਰਸੋਂ ਕਹਿ ਕੇ ਹਟੇ ਆ ਕਿ ਨਾ ਵੀ ਨਾ, ਇਦਾਂ ਨਹੀਂ ਕਰਨਾ, ਜੇ ਕਿਤੇ ਸਹਿਮਤੀ ਹੁੰਦੀ ਹੈ ਤਾਂ ਸਹਿਮਤੀ ਨਾਲ ਬਣਾਓ ਯਾਰ।
ਠੀਕ ਹੈ ਜੀ। ਜੀ ਜੀ ਇੱਧਰ ਬਲਵਿੰਦਰ ਜੀ ਕਹਿ ਰਹੇ ਕਿ ਜੇ ਗਰਾਂਟ ਹੀ ਨਹੀਂ ਦੇਣੀ ਤਾਂ ਭਾਈ ਪੈਸੇ ਖਾਣੇ ਕਿਵੇਂ ਹੈ। ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕਿ ਚੋਣ ਵਾਲੀ ਨੋਮੀਨੇਸ਼ਨ ਫੀਸ ਬਹੁਤ ਜਾਇਜ਼ ਰੱਖੀ ਗਈ ਹੈ। ਚਲੋ ਜੀ, ਜਿਹੜੀਆਂ ਚੰਗੀਆਂ ਗੱਲਾਂ ਨੇ ਉਹ ਤੇ ਚੰਗੀਆਂ ਗੱਲਾਂ ਨੇ।
ਨਹੀਂ, ਇਹ ਤੇ ਸਹੀ ਹੈ ਜੀ, ਇਹ ਤੇ ਸਹੀ ਹੈ, ਸਹੀ ਹੈ ਜੀ। ਇੱਕ ਹਰਪ੍ਰੀਤ ਸਿੰਘ ਸਰਾਂ ਜੀ ਕਹਿੰਦੇ ਸਾਡੇ ਲਾਗਲੇ ਪਿੰਡ ਸੁਖਲੱਦੀ ਵਿੱਚ ਚੌਦਾਂ ਕਨਾਲਾਂ ਜ਼ਮੀਨ ਪਿੰਡ ਦੇ ਸਟੇਡੀਅਮ ਲਈ ਦੇ ਕੇ ਸਰਪੰਚੀ ਲਈ ਸਰਬਸੰਮਤੀ ਕਰ ਲਈ। ਆਹ ਤਾਂ ਬਹੁਤ ਵਧੀਆ ਗੱਲ ਹੈ ਸਰ।
ਕਿਆ ਬਾਤ ਹੈ ਜੀ, ਬਹੁਤ ਅੱਛੀ ਗੱਲ ਹੈ।
ਨਹੀਂ, ਆਹ ਸਰਬਸੰਮਤੀ ਤੇ ਬੜੀ ਵਧੀਆ ਕਿ ਕਿਸੇ ਨੇ ਗਰਾਊਂਡ ਵਾਸਤੇ ਜ਼ਮੀਨ ਦਿੱਤੀ।
ਹੂੰ ਹੂੰ ਜ਼ਮੀਨ ਦੇ ਦਿੱਤੀ ਹੈ, ਚੌਦਾਂ ਕਨਾਲਾਂ ਜਗ੍ਹਾ ਕਾਫੀ ਹੁੰਦੀ ਹੈ ਮਿੱਟੂ ਜੀ।
ਹਾਂਜੀ, ਇਹ ਕਈ ਪਿੰਡਾਂ ਦੀ ਬੜੀ ਸਮੱਸਿਆ ਸਾਹਿਬ।
ਹੂੰ ਜੀ
ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਨਾ, ਕਿਉਂਕਿ ਮੇਰੇ ਨਾਨਕਿਆਂ ਦਾ ਪਿੰਡ, ਉਹ ਗੱਲ ਚੱਲ ਰਿਹਾ ਸੀਗਾ ਤੇ ਉਹ ਸਰਪੰਚੇ ਦਾ ਵੀ ਝਗੜਾ ਉਦੋਂ ਇਦਾਂ ਹੀ ਇਹਨਾਂ ਦੇ ਨਾਲ ਹੀ ਸੀਗਾ ਉਸ ਵੇਲੇ ਦਾ।
ਹੂੰ ਅੱਛਾ ਠੀਕ ਹੈ
ਚਲੋ ਨਹੀਂ, ਭਰਾ ਹੀ ਆ ਸਾਡਾ ਉਹ, ਚਲੋ ਮਾਮਿਆਂ ਦੇ ਪਿੰਡ ਹੁੰਦਾ, ਤੇ ਇਹਨਾਂ ਦੇ ਪਿੰਡ ਗਰਾਊਂਡ ਨਹੀਂ ਹੈਗਾ।
ਜੀ ਜੀ ਹੂੰ
ਅਸੀਂ ਮੈਚ ਲਾਉਣ ਲਾਗੇ ਇੱਕ ਭਾਂਬਲ ਪਿੰਡ ਹੈ ਤੇ ਇੱਕ ਘੜਾਮ, ਉੱਥੇ ਜਾਂਦੇ ਹੁੰਦੇ ਸੀ ਕਿਉਂਕਿ ਮੈਂ ਨਾਨਕਿਆਂ ਦੀ ਟੀਮ 'ਚ ਖੇਡਦਾ ਹੁੰਦਾ ਸੀ।
ਜੀ ਠੀਕ ਹੈ ਜੀ।
ਤਾਂ ਕਿ ਹੁਣ ਵਿਧਾਇਕ ਸਾਹਿਬ ਜੇ ਬਣਾ ਸਕੇ ਤਾਂ ਬਣਾ ਸਕੇ, ਮੁੜ ਕੇ ਕਿੰਨੇ ਬਣਾਉਣੀ ਹੈ ਸਾਹਿਬ। ਤਾਂ ਕਈ ਪਿੰਡਾਂ ਦੀ ਇਹ ਸਮੱਸਿਆ ਹੈ ਕਿ ਗਰਾਊਂਡ ਨਹੀਂ ਹੈਗਾ।
ਹੂੰ ਬਿਲਕੁਲ ਜੀ,
ਤਾਂ ਇਹ ਸਭ ਤੋਂ ਮੈਂ ਕਹਿੰਦਾ ਕਿ ਮੈਂ ਦੇਖੋ ਇਸੇ ਕਰਕੇ ਇਸ ਕਮੈਂਟ ਨੂੰ ਲਿਆ, ਤੁਹਾਡੇ ਸਵਾਲ ਨੂੰ ਮੈਂ ਕਿਹਾ ਕਿ ਕੋਈ ਗੱਲ ਨਹੀਂ, ਦੁਹਰਾ ਮਿਲ ਜਾਏਗਾ ਕਿ ਸਾਡੇ ਪਿੰਡਾਂ 'ਚ ਗਰਾਊਂਡ ਜ਼ਰੂਰ ਹੋਣਾ ਚਾਹੀਦਾ।
ਬਹੁਤ ਅੱਛੀ ਗੱਲ ਹੈ, ਬਿਲਕੁਲ। ਹੂੰ ਹੂੰ ਜੀ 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 ਬਿਲਕੁਲ।
ਮੈਂ ਤਾਂ ਕਹਿੰਦਾ ਯਾਰ ਕੁਛ ਨਾ ਹੋਵੇ ਕਿਤੇ ਕੋਈ ਦੋ ਦਸ ਮਰਲੇ ਜਗ੍ਹਾ ਦੇ ਕੇ ਨਾ ਵਾਲੀਬਾਲ ਦਾ ਨੈੱਟ ਹੀ ਗੱਡ ਦਿਓ ਜਵਾਕਾਂ ਨੂੰ।
ਹੂੰ ਜੀ, ਕੋਈ ਤਾਂ ਜਾ ਕੇ ਹੱਥ ਮਾਰੂ ਸਿਹਤ ਆਪੇ ਜੁੜੂਗਾ ਉਹਦੇ ਨਾਲ।
ਤੁਸੀਂ ਹਾਂਜੀ, ਤੁਸੀਂ ਵੀ ਕੋਈ ਆ ਚਿੜੀ ਸਿੱਕੇ ਵਾਲਾ ਹੀ ਕੱਢ ਲਓ ਯਾਰ।
ਜੀ ਜੀ ਜੀ
ਇਹ ਬਹੁਤ ਜ਼ਰੂਰੀ ਜੇ, ਬਹੁਤ ਜ਼ਰੂਰੀ ਆ, ਪਰ ਅਸੀਂ ਜ਼ਰੂਰੀ ਗੱਲਾਂ ਵੱਲ ਤਵੱਜੋ ਨਹੀਂ ਦਿੰਦੇ। ਜਿਹੜੇ ਵੀ ਭਾਈ ਸਾਹਿਬ ਨੇ ਯਾਰ ਸਰਪੰਚੀ ਚੌਦਾਂ ਕਨਾਲਾਂ ਲੈ ਕੇ ਮਤਲਬ ਕਿ ਸਰਪੰਚੀ ਤੇ ਦਿੱਤੀਆਂ ਗਰਾਊਂਡ ਵਾਸਤੇ, ਚਲੋ ਉਹ ਕਿੱਦਾਂ ਸਰਪੰਚੀ ਕਰਦਾ ਕਿੱਦਾਂ ਨਹੀਂ, ਪਰ ਚੌਦਾਂ ਕਨਾਲਾਂ ਜਿਹੜਾ ਉਹਨੇ ਗਰਾਊਂਡ ਦੇ ਦਿੱਤਾ ਉਹ ਤੇ ਹੁਣ ਉਹ ਜਾਣੇ ਤੇ ਉਹਦਾ ਕੰਮ ਜਾਣੇ, ਜੇ ਕਰੂਗਾ ਭਰੂਗਾ, ਪਰ ਆਹ ਚੌਦਾਂ ਕਨਾਲਾਂ ਦਿੱਤਾ ਉਹਦਾ ਨਾ ਦਾਨ ਹੈ ਜਿਹੜਾ ਮੇਰੀ ਨਜ਼ਰ ਦੇ ਵਿੱਚ ਕਾਬਲੇ ਸਲਾਮ ਹੈ ਸਾਹਿਬ, ਕਾਬਲੇ ਸਲਾਮ।
ਜੀ ਜੀ ਹੂੰ ਜੀ ਹੂੰ ਇਹ ਬਿਲਕੁਲ ਬਿਲਕੁਲ ਬਹੁਤ ਵੱਡਾ ਹੈ, ਬਿਲਕੁਲ। ਅੱਜ ਤੂਰ ਸਾਹਿਬ ਕਹਿ ਰਹੇ ਕਿ ਸਰਬਸੰਮਤੀ ਲਈ ਸਾਡੇ ਭਾਈ ਅਕਾਲੀ ਕਾਂਗਰਸੀ ਮੰਨ ਨਹੀਂ ਰਹੇ। ਇਹ ਤਾਂ ਮਿੰਟੂ ਜੀ ਜਿਵੇਂ ਕੱਲ੍ਹ ਤੁਸੀਂ ਕਹਿ ਰਹੇ ਸੀ ਕਿ ਭਾਈ ਕੋਈ ਦੋ ਢਾਈ ਸੌ ਵੀ ਜੇ ਸਰਬਸੰਮਤੀ ਕਰ ਜਾਣ ਤੇ ਬਹੁਤ ਵੱਡੀ ਗੱਲ ਹੈ।
ਉਹ ਨਹੀਂ ਸਰ, ਸਰਬਸੰਮਤੀ ਸਾਡੀ ਕਾਹਦੀ ਆ? ਪੰਜਾਬੀ ਇਹ ਤਾਂ ਜਿਹੜੇ ਕਈ ਪਿੰਡ ਵਿਚਾਰੇ ਮਤਲਬ ਕਿ ਕਹਿ ਲਓ ਕਿ ਉਹ ਬਈ ਚੰਗੇ ਆ, ਹਨਾ, ਅਦਰਵਾਈਜ਼ ਸਾਡੇ ਤਾਂ ਸਾਡੇ ਤਾਂ ਇੱਥੇ ਮੇਰੇ ਖਿਆਲ ਦੇ ਨਾਲ ਸਬਜ਼ੀ ਬੀਜਣੀ ਹੋਵੇ ਤਾਂ ਉਹਦੇ ਤੇ ਸਰਬਸੰਮਤੀ ਨਹੀਂ ਬਣਦੀ।
ਹੂੰ ਜੀ,
ਕੋਈ ਕਹਿੰਦਾ ਟਿੰਡੇ ਬੀਜ ਲਾ, ਕੋਈ ਕਹਿੰਦਾ ਕੱਦੂ ਬੀਜ ਲਾ, ਭਿੰਡੀ ਬੀਜ ਲਾ, ਆਹ ਕਰ ਲਾ, ਆਹ ਕਰ ਲਾ, ਆਹ ਕਰ ਲਾ।
ਨਹੀਂ ਬਣਦੀ। ਤੁਸੀਂ ਬੀਜਣ ਦੀ ਗੱਲ ਕਰਦੇ, ਘਰੇ ਬਣਾਉਣ ਤੇ ਨਹੀਂ ਹੁੰਦੀ ਕਈ ਵਾਰੀ।
ਨਹੀਂ, ਇਹ ਤਾਂ ਇਦਾਂ ਤਾਂ ਫਿਰ ਕਹਿੰਦੇ ਕਿ ਉਹ ਹਾਲੇ ਕਮਾਦ ਬੀਜਿਆ ਨਹੀਂ ਸੀ ਤੇ ਪਿੰਡ ਨੂੰ ਅੱਗ ਵੀ ਲਾਤੀ ਸੀਗੀ।
ਜੀ ਹੂੰ ਉਹ ਵੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਉਹ ਉਹ ਵੀ ਦੱਸਦੇ ਆ ਕਿ ਸ਼ਾਇਦ ਪੰਜਾਬ ਤੋਂ ਹੀ ਸੀਗੇ। ਤਾਂ ਕਹਿਣ ਦਾ ਮਤਲਬ ਇਹ ਆ ਕਿ ਸਾਡੀ ਸਾਡੀ ਤੇ ਰਾਏ ਜਿਹੜੀ ਹੈ ਸਾਹਿਬ, ਮਤਲਬ ਕਿ ਸਾਡੀ ਨਾ ਅਸਲ ਦੇ ਵਿੱਚ ਕੀ ਹੈ ਕਿ ਗੱਲ ਇਹ ਹੈ ਕਿ ਈਗੋ ਦਾ ਮਸਲਾ ਬਣ ਜਾਂਦਾ ਸਾਹਿਬ।
ਹੂੰ ਬਿਲਕੁਲ।
ਅਸੀਂ ਮਤਲਬ ਕਿ ਬਹੁਤ ਭੈੜੀ ਜਿਹੀ ਸਿਆਸਤ ਕਰਦੇ ਹਾਂ। ਜੇ ਕੋਈ ਪੜ੍ਹੇ ਲਿਖੇ ਮੁੰਡੇ ਨੂੰ ਕਹਿ ਦੇਣਗੇ ਕਿ ਲਓ ਜੀ ਇਹਦੇ ਤੇ ਕਿਵੇਂ ਹੈ, ਤਾਂ ਦਸ ਬੰਦੇ ਨੇ ਉੱਠ ਕੇ ਕਹਿਣਾ ਇਹ ਕੱਲ੍ਹ ਦਾ ਸ਼ੁਕਰ ਹੈ, ਹੈਂ ਪਿਓ ਇਹਦਾ ਆਹ ਕਰਦਾ ਰਿਹਾ, ਉਹ ਕਰਦਾ ਰਿਹਾ, ਮਤਲਬ ਕਿ ਇੱਧਰ ਉੱਧਰ ਚਲੇ ਜਾਣਗੇ ਸਰ।
ਜੀ। ਹੂੰ ਜੀ ਬਿਲਕੁਲ, ਪੁਰਾਣੀਆਂ ਨਾਲ ਦੀ ਨਾਲ ਰਿਕਾਰਡ ਕੱਢ ਲੈਣੇ ਹੁੰਦੇ ਆ ਫਿਰ ਨਾ।
ਬਹੁਤ ਸੜੀਅਲ ਟਾਈਪ ਦੀ ਕਿਤੇ ਕਿਤੇ ਰਾਜਨੀਤੀ ਵੇਖਣ ਨੂੰ, ਮਾਫ ਕਰਨਾ ਸ਼ਬਦ ਮੇਰੇ ਕੋਲ ਥੋੜ੍ਹੇ ਜਿਹੇ ਇਦਾਂ ਦੇ ਹੁੰਦੇ ਆ ਕਿ ਸੜੀਅਲ ਟਾਈਪ ਦੀ ਰਾਜਨੀਤੀ ਹੁੰਦੀ ਆ ਪਿੰਡ ਪੱਧਰ ਤੇ।
ਜੀ, ਪਰ ਇਹ ਸੱਚੇ ਹੈ, ਸੱਚੇ ਨੇ, ਪਰ ਇਹ ਅਸਲੀਅਤ ਹੈ ਇਹ ਜਿਹੜੀ ਹੈਗੀ ਹੈ ਜੀ।
ਹਾਂਜੀ, ਮੈਨੂੰ ਵੀ ਕੁਝ ਮੁੰਡੇ ਕਹਿੰਦੇ ਜੀ ਕਿ ਇੱਦਾਂ ਇੱਦਾਂ, ਮੈਂ ਕਿਹਾ ਸਰ ਮੇਰੇ ਹੱਥ ਜੋੜੇ, ਮੈਂ ਨਹੀਂ ਕਰ ਸਕਦਾ,
ਹੂੰ
ਐਡਾ ਘਟੀਆ ਮੈਥੋਂ ਨਹੀਂ ਜੇ ਬਣਿਆ ਜਾਣਾ।
ਜੀ ਜੀ
ਕੱਲ੍ਹ ਮੂੰਹ ਤੇ ਕਹਿਣ ਵਾਲੇ ਆ, ਕਵਾਂਗੇ ਤੇ ਫਿਰ ਪਿੱਸੂ ਪੈ ਜਾਣੇ ਆ ਦੂਜੇ ਨੂੰ।
ਬਿਲਕੁਲ, ਲੱਗ ਜਾਣੀ ਕਿਸੇ ਨਾ ਕਿਸੇ ਨੂੰ।